ਗੱਲ ਕਰਦੇ ਹਾਂ PSTET ਦੇ ਸੰਬੰਧ ਵਿੱਚ। ਸੋ ਕੈਂਡੀਡੇਟ ਦੇ ਮੈਸੇਜ ਆ ਰਹੇ ਨੇ ਕਿ ਸਰ, ਸਾਡੇ 2 ਤੋਂ 3 ਨੰਬਰ ਘਟ ਰਹੇ ਨੇ, ਕਈਆਂ ਦਾ ਇੱਕ ਘਟ ਰਿਹਾ, ਕਈਆਂ ਦਾ ਦੋ, ਜਿਨ੍ਹਾਂ ਨੂੰ 90 ਚਾਹੀਦੇ ਜਾਂ 82 ਮਾਰਕਸ ਚਾਹੀਦੇ। ਸੋ ਉਹਨਾਂ ਕੈਂਡੀਡੇਟ ਨੂੰ ਅਸੀਂ ਕਹਾਂਗੇ ਕਿ ਤੁਸੀਂ Objection ਜ਼ਰੂਰ ਲਗਾਓ, ਕਿਉਂਕਿ Objection ਲਗਾਉਣ ਨਾਲ ਤੁਹਾਨੂੰ ਗ੍ਰੇਸ ਮਾਰਕਸ ਮਿਲ ਸਕਦੀ ਹੈ। ਵੈਸੇ ਤਾਂ ਸਾਰਿਆਂ ਨੂੰ ਹੀ ਜੋ ਜੇਕਰ ਠੀਕ ਹੋਏਗੀ ਤਾਂ ਸਾਰਿਆਂ ਦੇ ਹੀ ਹੋਏਗੇ, ਪਰ ਤੁਸੀਂ ਕਿਸੇ ਦੇ ਭਰੋਸੇ ਨਾ ਰਹੋ, ਤੁਸੀਂ ਖੁਦ Objection ਲਗਾਓ, ਕਿਉਂਕਿ ਇੱਕ Objection ਨੂੰ ਲਗਭਗ 450 ਫੀਸ ਰੱਖੀ ਉਹਨਾਂ ਨੇ ਇੱਕ Objection ਦੀ। ਸੋ ਫੀਸ ਬਹੁਤ ਜ਼ਿਆਦਾ। ਸੋ ਤੁਹਾਨੂੰ ਜਿਹੜਾ ਪੂਰਾ ਪੂਰਾ ਹੈਗਾ ਵੀ 100% ਇਹ MCQ ਠੀਕ ਹੈ, ਉਸ ਤੇ ਹੀ Objection ਲਗਾਓ। ਸੋ ਤਾਂ ਵੀ ਤੁਹਾਨੂੰ ਤਿੰਨ ਤੋਂ ਚਾਰ ਤਾਂ ਲਗਾਉਣੇ ਪੈਣੀ ਹੈ Objection। ਸੋ 450 ਰੁਪਏ ਫੀਸ ਰੱਖੀ ਹੋਈ ਹੈ ਉਹਨਾਂ ਨੇ, ਜੋ ਕਿ ਬਹੁਤ ਜ਼ਿਆਦਾ। ਸੋ ਮੈਨੂੰ ਲੱਗਦਾ ਸੀ ਡਿਪਾਰਟਮੈਂਟ ਤੇ ਸਰਕਾਰ ਨਹੀਂ ਚਾਹੁੰਦੀ ਕਿ ਕੋਈ Objection ਲਗਾਏ, ਕਿਉਂਕਿ ਇੰਨੀ ਫੀਸ ਇੱਕ MCQ ਦੀ ਬਹੁਤ ਜ਼ਿਆਦਾ ਹੈ। ਸੋ ਦੇਖੋ, ਜੇ ਗ੍ਰੇਸ ਮਾਰਕਸ ਮਿਲਦੀ ਹੈ ਤਾਂ ਤੁਹਾਡੇ ਪਾਸ ਹੋਣ ਦੇ ਵੀ ਚਾਂਸ ਹੈਗੇ ਨੇ। ਸੋ ਸਾਨੂੰ ਵੀ ਉਮੀਦ ਹੈ ਕਿ ਤਿੰਨ ਜਾਂ ਚਾਰ ਨੰਬਰ ਘੱਟੋ ਘੱਟ ਤਾਂ ਗ੍ਰੇਸ ਮਾਰਕਸ ਜੋ ਦੋਨਾਂ ਪੇਪਰਾਂ ਚੋਂ ਮਿਲ ਸਕਦੀ ਹੈ, ਚਾਹੇ ਉਹ SST ਦਾ ਜਾਂ ਮੈਥ ਜਾਂ ਪੇਪਰ 1 ਚੋਂ ਤਿੰਨ ਤੋਂ ਚਾਰ ਨੰਬਰ ਜੋ ਗ੍ਰੇਸ ਮਿਲਣ ਦੇ ਪੂਰੇ ਪੂਰੇ ਚਾਂਸ ਹੈ। ਅੱਗੇ ਡਿਪਾਰਟਮੈਂਟ ਹੈ, ਉਹ ਕੀ ਸੋਚਦਾ ਕਿ ਗ੍ਰੇਸ ਦੇਗਾ ਜਾਂ ਨਹੀਂ ਦੇਗਾ, ਪਰ ਫਿਰ ਵੀ ਤੁਸੀਂ ਉਮੀਦ ਬਣਾ ਕੇ ਰੱਖੋ ਕਿ ਤਿੰਨ ਤੋਂ ਚਾਰ ਜੋ ਨੰਬਰ ਆ, ਉਹ ਤੁਹਾਨੂੰ ਗ੍ਰੇਸ ਮਿਲ ਸਕਦੀ ਹੈ। ਤੁਸੀਂ Objection ਜ਼ਰੂਰ ਲਗਾਓ। ਜਦੋਂ ਤੁਹਾਡਾ ਰਿਵਾਈਜ਼ ਆਨਸਰ ਕੀ ਆਏਗੀ ਤਾਂ ਉਸੇ ਦਿਨ ਤੁਹਾਡਾ 1 ਜਨਵਰੀ ਨੂੰ ਜੋ ਰਿਜ਼ਲਟ ਵੀ ਅਨਾਉਂਸ ਕੀਤਾ ਜਾਏਗਾ, ਉਹਦੇ ਵਿੱਚ ਤੁਹਾਡੇ ਗ੍ਰੇਸ ਮਾਰਕਸ ਜਿਹੜੇ ਜੋੜ ਦਿੱਤੇ ਜਾਣਗੇ, ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਡੇ ਕਿਹੜੇ ਕਿਹੜੇ MCQ ਚੋਂ ਨੰਬਰ ਵਧੇ ਨੇ। ਸੋ ਕੋਈ ਵੀ PSTET ਸੰਬੰਧੀ ਜਾਂ ਹੋਰ ਕੋਈ ਗਵਰਨਮੈਂਟ ਜੋਬ ਸੰਬੰਧੀ ਅਪਡੇਟ ਆਉਂਦੀ ਹੈ, ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲਾ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।